ਹਾਂਜੀ, ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਾਂ ਬਣਾ ਰਹੇ ਹਾਂ ਜੀ ਲੋਬੀਆ ਦੀ ਫਲੀਆਂ ਦੀ ਸਬਜ਼ੀ। ਤੇ ਇੱਧਰ ਜੀ ਆਪਾਂ ਨੇ ਫਲੀਆਂ ਤੋੜ ਲਈਆਂ ਸੀ, ਆਪਣੇ ਘਰੇ ਲੱਗੀਆਂ ਸੀ, ਧੋ ਲਈਆਂ ਸੀ, ਧੋ ਕੇ ਕੱਟ ਲਈਆਂ ਜੀ। ਇੱਧਰ ਆਪਾਂ ਲਵਾਂਗੇ ਲਸਣ, ਆਪਾਂ ਨੇ ਆਲੂ ਬੋਇਲ ਕਰਕੇ ਰੱਖੇ ਨੇ। ਇੱਧਰ ਲਿਆ ਜੀ ਆਪਾਂ ਨੇ ਪਿਆਜ਼। ਤੇ ਇੱਧਰ ਕੜਾਹੀ ਦੇ ਵਿੱਚ ਆਪਾਂ ਨੇ ਸਰ੍ਹੋਂ ਦਾ ਤੇਲ ਗਰਮ ਰੱਖਿਆ। ਪਹਿਲਾਂ ਆਪਾਂ ਜੀ ਇਹਦੇ ਵਿੱਚ ਲਸਣ ਐਡ ਕਰ ਦਾਂਗੇ। ਹਾਂਜੀ, ਆਪਾਂ 1-1.5 ਮਿੰਟ ਲਈ ਜੀ ਲਸਣ ਨੂੰ ਪਹਿਲਾਂ ਪਕਾ ਲਾਂਗੇ। ਸਰ੍ਹੋਂ ਦੇ ਤੇਲ ਦਾ ਆਪਾਂ ਨੇ ਲਾਇਆ ਜੀ ਤੜਕਾ। ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਨੇ, ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਨੂੰ ਪਰਮਾਤਮਾ ਤਰੱਕੀ ਬਖਸ਼ੇ ਜੀ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਕੱਟੇ ਹੋਏ ਪਿਆਜ਼। ਹਾਂਜੀ, ਆਲੂ ਜੀ ਆਪਾਂ ਨੇ ਬੋਇਲ ਕਰਕੇ ਰੱਖੇ ਹੋਏ ਨੇ ਤੇ ਆਲੂ ਬੋਇਲ ਕਰਕੇ ਪਾਵਾਂਗੇ। ਆਪਾਂ ਜੀ ਲਗਾਤਾਰ ਹਿਲਾਉਂਦੇ ਹੋਏ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਲਾਈਟ ਬਰਾਊਨ ਹੋਣ ਤੱਕ ਜੀ, ਜਦੋਂ ਇਹਨਾਂ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਜਾਊਗਾ ਜੀ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਣਾ ਨੋਰਮਲ ਹੁੰਦੇ ਨੇ ਨਮਕ ਮਿਰਚ ਮਸਾਲੇ ਜੀ। ਆਪਾਂ ਬਾਹਲੇ ਨਹੀਂ ਮਿਰਚ ਮਸਾਲੇ ਖਾਂਦੇ ਹੈਗੇ, ਬਸ ਆਪਾਂ ਨੋਰਮਲ ਜਿਹੇ ਹੀ ਪਾਉਣੇ ਹੁੰਦੇ ਆ, ਜਿਹੜੇ ਆਮ ਆਪਣੇ ਘਰਾਂ ਦੇ ਵਿੱਚ ਵਰਤੇ ਜਾਂਦੇ ਨੇ। ਤੇ ਜਿਵੇਂ ਕਰੇਲਿਆਂ ਦੀ ਸਬਜ਼ੀ ਹੋ ਗਈ, ਭਿੰਡੀਆਂ ਹੋ ਗਈਆਂ, ਇਸੇ ਤਰ੍ਹਾਂ ਲੋਬੀਏ ਦੀ ਫਲੀਆਂ ਨੇ, ਇਹਦੇ ਵਿੱਚ ਵੀ ਜੇ ਆਪਾਂ ਪਿਆਜ਼ ਵੱਧ ਪਾਈਏ ਜੀ, ਆਪਣੀ ਸਬਜ਼ੀ ਆ ਜਿਹੜੀ ਬਹੁਤ ਵਧੀਆ ਬਣ ਜਾਂਦੀ। ਆਪਾਂ ਨੇ ਵੱਡੇ ਸਾਈਜ਼ ਦੇ ਤਿੰਨ ਪਿਆਜ਼ ਕੱਟੇ ਸੀਗੇ ਜੀ ਤੇ ਇੱਕ ਗੱਠਾ ਆਪਾਂ ਨੇ ਲਿਆ ਸੀਗਾ ਜੀ ਲਸਣ ਦਾ। ਹਾਂਜੀ, ਆਪਣੇ ਪਿਆਜ਼ ਜੀ ਲਾਈਟ ਬਰਾਊਨ ਜਿਹੇ ਹੋ ਗਏ। ਥੋੜ੍ਹੀ ਜਿਹੀ ਲਾਲ ਮਿਰਚ ਐਡ ਕਰ ਦਾਂਗੇ, ਹਲਦੀ, ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਗਰਮ ਮਸਾਲਾ, ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ, ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਤੇ ਆਪਣਾ ਰਹਿ ਗਿਆ ਜੀ ਨਮਕ। ਨਮਕ ਵੀ ਆਪਾਂ ਪਾ ਲਿਆ ਜੀ, ਤੁਸੀਂ ਆਪਣੇ ਟੇਸਟ ਅਨੁਸਾਰ ਪਾ ਲਿਓ। ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰ ਦਾਂਗੇ। ਫਿਰ ਆਪਾਂ ਜੀ ਲੂਣ ਮਿਰਚ ਮਸਾਲੇ ਪਾਉਣ ਤੋਂ ਬਾਅਦ ਨਾ ਪਾਣੀ ਐਡ ਕਰ ਦਿੰਦੇ ਹਾਂ। ਇਹਦੇ ਨਾਲ ਫਿਰ ਆਪਣੇ ਮਸਾਲੇ ਨੇ ਜਿਹੜੇ ਚੰਗੀ ਤਰ੍ਹਾਂ ਪੱਕ ਜਾਂਦੇ ਨੇ ਜੀ, ਉਹਨਾਂ ਦਾ ਕੱਚਾਪਣ ਨਹੀਂ ਰਹਿੰਦਾ ਹੈ। ਇਹਨੂੰ ਆਪਾਂ 2 ਕੁ ਮਿੰਟ ਲਈ ਪਕਾਵਾਂਗੇ ਜੀ। ਲਓ ਜੀ, 2 ਕੁ ਮਿੰਟ ਪਕਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਫਲੀਆਂ ਐਡ ਕਰ। ਇਹ ਆਪਣੀ ਹੈਗੀਆਂ ਜੀ ਲੋਬੀਆ ਦੀਆਂ ਫਲੀਆਂ। ਚੰਗੀ ਤਰ੍ਹਾਂ ਆਪਾਂ ਇਹਨੂੰ ਕਰ ਦਾਂਗੇ ਮਿਕਸ। ਇਹ ਵਿੱਚ ਜੀ ਪਿਆਜ਼ ਜ਼ਿਆਦਾ ਹੀ ਪੈਂਦੇ ਨੇ, ਫਿਰ ਸਬਜ਼ੀ ਵਧੀਆ ਬਣ ਜਾਂਦੀ। ਲਓ ਜੀ, ਆਪਾਂ ਇਹਦੇ ਵਿੱਚ ਇੱਕ ਕੌਲੀ ਛੋਟੀ ਪਾਣੀ ਦੀ ਹੋਰ ਐਡ ਕਰ ਦਾਂਗੇ, ਕਿਉਂਕਿ ਜਿਹੜੇ ਆਪਾਂ ਨੇ ਆਲੂ ਪਾਉਣੇ ਨੇ ਜੀ ਇਹਦੇ ਵਿੱਚ ਨਾ, ਉਹ ਆਪਣੇ ਬੋਇਲ ਕੀਤੇ ਹੋਏ ਨੇ। ਤੇ ਆਪਾਂ ਫਲੀਆਂ ਨੂੰ 4 ਕੁ ਮਿੰਟ ਲਈ ਢੱਕ ਕੇ ਪਹਿਲਾਂ ਪਕਾ ਲਾਂਗੇ, ਫਿਰ ਆਪਾਂ ਇਹਦੇ ਵਿੱਚ ਆਲੂ ਐਡ ਕਰਾਂਗੇ। ਲਓ ਜੀ, ਆਪਾਂ ਇਹਨੂੰ ਢੱਕ ਦਿੰਦੇ ਹਾਂ ਸਿਮ ਗੈਸ ਤੇ, 4 ਕੁ ਮਿੰਟ ਲਈ ਢੱਕ ਕੇ ਪਕਾਵਾਂਗੇ। ਫਿਰ ਆਪਾਂ ਜੀ ਇਹਦੇ ਵਿੱਚ ਆਲੂ ਐਡ ਕਰਾਂਗੇ, ਕਿਉਂਕਿ ਆਲੂ ਆਪਾਂ ਨੇ ਨਮਕ ਹਲਦੀ ਪਾ ਕੇ ਜੀ ਬੋਇਲ ਕਰਕੇ ਰੱਖੇ। ਤੇ ਲੋਬੀਏ ਦੀ ਫਲੀਆਂ ਨੇ ਜਿਹੜੀ, ਬਹੁਤ ਇਹਨਾਂ ਦੀ ਵਧੀਆ ਸਬਜ਼ੀ ਬਣਦੀ ਹੈ। ਹਾਂਜੀ, ਲਓ ਜੀ, ਸਿਮ ਗੈਸ ਤੇ 4 ਕੁ ਮਿੰਟ ਹੋ ਗਏ ਆਪਣੀ ਸਬਜ਼ੀ ਬਣਦੀ ਨੂੰ। ਆਪਾਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਕੜਛੀ ਨਾਲ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਆਪਾਂ ਇਹਨੂੰ ਕਰ ਦਾਂਗੇ ਜੀ ਮਿਕਸ। ਹੁਣ ਆਪਾਂ ਜੀ ਇਹਦੇ ਵਿੱਚ ਐਡ ਕਰ ਦਾਂਗੇ ਆਲੂ ਜਿਹੜੇ ਆਪਾਂ ਬੋਇਲ ਕਰਕੇ ਰੱਖੇ। ਇੱਕ ਆਲੂ ਲਿਆ ਸੀ ਜੀ ਆਪਾਂ ਵੱਡੇ ਸਾਈਜ਼ ਦਾ, ਕਿਉਂਕਿ ਜਿਹੜੇ ਲੋਬੀਆਂ ਦੀ ਫਲੀਆਂ ਦੀ ਸਬਜ਼ੀ ਹੈ ਨਾ, ਇਹ ਆਲੂ ਤੋਂ ਬਿਨਾਂ ਵਧੀਆ ਨਹੀਂ ਲੱਗਦੀ ਹੈਗੀ।
ਆਪਾਂ ਇੱਕ ਆਲੂ ਪਾਇਆ ਬੋਇਲ ਕਰਕੇ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਤੇ ਬਸ ਹੁਣ ਆਪਾਂ ਇਹਦੇ ਵਿੱਚ ਦੀ ਪਾਣੀ ਪਾਉਣਾ ਨਹੀਂ, ਕਿਉਂਕਿ 50% ਕੁ ਆਪਣੀਆਂ ਜਿਹੜੀਆਂ ਫਲੀਆਂ ਨੇ ਜੀ ਉਹ ਗਲ ਚੁੱਕੀਆਂ ਨੇ, ਬਣ ਚੁੱਕੀਆਂ ਨੇ ਤੇ ਆਲੂ ਆਪਣੇ ਬੋਇਲ ਨੇ। ਆਪਾਂ ਇਹਨਾਂ ਨੂੰ ਗੈਸ ਸਿਮ ਤੇ ਢੱਕ ਦਾਂਗੇ ਜੀ। ਲਓ ਜੀ, ਸਿਮ ਗੈਸ ਤੇ 5-6 ਮਿੰਟ ਹੋ ਗਏ ਆਪਣੀ ਸਬਜ਼ੀ ਬਣਦੀ ਨੂੰ। ਹੁਣ ਆਪਾਂ ਦੇਖਦੇ ਹਾਂ ਜੀ, ਚੈੱਕ ਕਰਦੇ ਹਾਂ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ ਜੀ। ਆਪਾਂ ਪਹਿਲਾਂ ਹੀ ਪਾਣੀ ਪਾਇਆ ਸੀਗਾ ਜੀ ਜਦੋਂ ਆਪਾਂ ਮਿਰਚ ਮਸਾਲੇ ਪਾਏ ਨੇ, ਬਾਅਦ ਦੇ ਵਿੱਚ ਨਹੀਂ ਪਾਏ। ਤੇ ਆਲੂ ਬੋਇਲ ਕਰਕੇ ਪਾਉਣ ਦੇ ਨਾਲ ਜੀ ਐਂ ਆਪਣੀ ਸਬਜ਼ੀ ਛੇਤੀ ਬਣ ਜਾਂਦੀ ਹੈ। ਪਹਿਲਾਂ ਆਪਾਂ 4 ਕੁ ਮਿੰਟ ਲਈ ਸਿਮ ਗੈਸ ਤੇ ਆਪਣੀਆਂ ਫਲੀਆਂ ਨੇ ਕੱਲੀਆਂ ਪਕਾ ਲਈਆਂ ਸੀਗੀਆਂ। ਲਓ ਜੀ, ਬਹੁਤ ਵਧੀਆ ਆਪਣੀ ਸਬਜ਼ੀ ਬਣ ਕੇ ਹੋਈ ਤਿਆਰ ਜੀ। ਘਰ ਦੀ ਸਬਜ਼ੀ ਦੀ ਤਾਂ ਮੌਜ ਰਹਿੰਦੀ ਹੈ ਜੀ। ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਲਓ ਜੀ, ਗੈਸ ਆਪਾਂ ਕਰਤਾ ਬੰਦ। ਇਹ ਕੈਮਰੇ ਦੇ ਵਿੱਚ ਨਾ ਜੀ ਸਬਜ਼ੀ ਦਾ ਕਲਰ ਆ ਥੋੜ੍ਹਾ ਜਿਹਾ ਲਾਈਟ ਜਿਹਾ ਆ ਜਾਂਦਾ ਹੁੰਦਾ, ਕਈ ਵਾਰੀ ਨਾ ਫਿੱਕੀ ਫਿੱਕੀ ਜਿਹੀ ਲੱਗਦੀ ਹੁੰਦੀ ਹੈ, ਪਰ ਉਹ ਆਪਣੀ ਸਬਜ਼ੀ ਬਿਲਕੁਲ ਪਰਫੈਕਟ ਬਣੀ ਹੈ। ਹਰੀਆਂ ਸਬਜ਼ੀਆਂ ਤਾਂ ਜੀ ਵੈਸੇ ਵੀ ਆਪਾਂ ਨੂੰ ਖਾਣੀਆਂ ਚਾਹੀਦੀਆਂ ਨੇ। ਹੁਣ ਤਾਂ ਜੀ ਸਰਦੀਆਂ ਦੇ ਵਿੱਚ ਤਾਂ ਵਾਧੂ ਹੋ ਜਾਂਦਾ ਧਨੀਆ, ਪਾਲਕ, ਮੇਥੇ, ਮੇਥੀ, ਮੂਲੀਆਂ, ਸ਼ਲਗਮ, ਗੋਭੀ, ਗਾਜਰਾਂ ਜੀ। ਸਾਰੇ ਭੈਣ ਭਰਾ ਹੱਸਦੇ ਵੱਸਦੇ ਰਹੋ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਤੇ ਸ਼ਾਮ ਦੇ ਵੱਜ ਗਏ 6:30 ਤੇ ਆਪਾਂ ਜੀ ਆਟਾ ਵੀ ਨਾਲ ਦੀ ਨਾਲ ਗੁੰਨ ਕੇ ਕਰ ਲਿਆ ਤਿਆਰ ਤੇ ਨਾਲ ਦੀ ਨਾਲ ਆਪਾਂ ਬਣਾਵਾਂਗੇ ਜੀ ਫੁਲਕੇ। ਤੇ ਸਬਜ਼ੀ ਆਪਣੀ ਬਣ ਗਈ ਜੀ, ਆਪਾਂ ਰੱਖ ਦਿੰਦੇ ਹਾਂ ਢੱਕ ਕੇ ਤੇ ਨਾਲ ਦੀ ਨਾਲ ਆਪਾਂ ਬਣਾ ਲਾਂਗੇ ਜੀ ਫੁਲਕੇ, ਨਾਲ ਦੀ ਨਾਲ ਗਰਮਾ ਗਰਮ, ਨਾਲ ਦੀ ਨਾਲ ਹੀ ਜੀ ਆਪਾਂ ਛਕ ਲਈਦੇ ਨੇ।